ਸਾਨਕ ਦੀ ਗੱਦੀ ਦੇ ਬਾਰਿਸ਼ ਹੁਣ ਤੁਸੀਂ ਬਚਾ ਸਕਦੇ ਸਾਨੂੰ ਮੇਰੇ ਪਰ ਮੇਰੇ ਦਾਦੇ ਆ ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ ਗੁਰੂ ਲਾਡੋਰੇ ਗੁਰੂ ਲਾਡੋਰੇ ਮੁਲਕ اورਂ ਜ਼ੇਬ ਦੇ ਜ਼ੁਲਮਾਂ ਦੀ ਜਕੜ ਵਿੱਚ ਹਰ ਇੱਕ ਧਰਮ ਦੇ ਲੋਕੀ ਕੁੱਟਨ ਮਹਿਸੂਸ ਕਰ ਰਹੇ ਹੈ मैं धर्म युद्ध करा इस मुल्क दर उल हराब तो इस्लाम दर मेरी हर एक चाहत इस मुल्क दा कानून का कानून कानून हो मरिया हुआ चलाईदा नहीं कलमा पढ़ के दफन करीदा भगवान मदद कर एक फरिश्ता है ਸੱਚੇ ਪਾਤਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਜੀ ਨਾਓ ਹਿੰਦੂ ਨਾਓ ਮੁਸਲਮਾਨ ਭਲਾਓ ਸਾਡੀ ਮਦਦ ਕਿਉਂ ਕਰਨਗੇ ਅੱਜ ਤੋ ਬਾਦ ਸੰਗੀਤ ਤੇ ਪਾਵਨ ਦੀ ਲਗੇ ਗੁਰੂ ਸਾਹਿਬ ਨੇ ਕਿਹਾ ਸੰਗੀਤ ਤੇ ਹੋਰ ਕਲਾਵਾਂ ਦਾ ਦਰਵਾਜ਼ੇ ਖੋਲ ਕੇ ਸਵਾਗਤ ਹੋਵੇਗਾ ਆਰਤੀਆਂ ਦੀ ਆਵਾਜ਼ਾਂ ਨੂੰ ਬੰਦ ਕਰਵਾਇਆ ਗਿਆ ਪਰ ਮੇਓ ਕਿਸੇ ਵੀ ਧਰਮ ਦੇ ਹੋਣ ਪਰ ਇੱਥੇ ਉਸ ਪ੍ਰਮਾਤਮਾ ਦਾ ਨਾਮ ਇਕੱਠੇ ਲੈ ਸਕਣਗੇ ਗੁਰੂ ਦੀ ਗ੍ਰਫਤਾਰੀ ਦਾ ਹੁਕਮ ਜਾਰੀ ਕੀਤਾ ਜਾਏ ਜਦੋਂ ਤੁਸੀਂ ਉਹਨਾਂ ਦੇ ਰੀਤੀ ਰਿਵਾਜਾਂ 'ਚ ਛੱਡੀ ਨਹੀਂ ਰੱਖਦੇ ਤੁਸੀਂ ਉਹਨਾਂ ਨਾਲ ਖੜੇ ਕਿਉਂ ਲੜਾਈ ਸਿਰਫ ਹਿੰਦੂ ਜਾਂ ਮੁਸਲਮਾਨ ਦੀ ਨਹੀਂ ਸਾਰੇ ਧਰਮਾਂ ਦੀ ਸਵਤੰਤਰਤਾ ਦੀ ਹੈ ਜੇ ਅੱਜ ਤੁਸੀਂ ਮੁਸੀਬਤ ਵਿੱਚ ਹੁੰਦੇ ਗੁਰੂ ਸਾਹਿਬ ਤੁਹਾਡੇ ਵੱਲ ਖੜੇ ਹੁੰਦੇ ਖਾਮੋਸ਼ ਉਹ ਜਿਹੜੇ ਸਿਰ ਅਲਮ ਘੀ ਰੱਖ ਕੇ ਨਹੀਂ ਚੁੱਕਦੇ ਉਹ ਵਾੜੀ ਤੇ ਚੱਜਦੇ ਨੇ ਕੈਕਸ ਕਦੇ ਜ਼ੁਲਮ ਬਰਦਾਸ਼ਤ ਨਹੀਂ ਕਰ ਸਕਦਾ ਤੇ ਜ਼ੁਲਮ ਨੂੰ ਖਤਮ ਕੀਤੇ ਬਿਨਾ ਕਦੇ ਪਿੱਛੇ ਵੀ ਨਹੀਂ ਹਟ ਸਕਦਾ ਗੁਰੂ ਸਾਹਿਬ ਨੇ ਕਿਹਾ ਤੁਸੀਂ ਮੈਨੂੰ ਉਹ ਤਸੀਹੇ ਦਿਓ ਜੋ ਕਿਸੇ ਨੂੰ ਨਾ ਦਿੱਤੇ ਹੋਣ ਪਰ ਜੇ ਤੁਸੀਂ ਮੈਨੂੰ ਮੁਸਲਮਾਨ ਬਣਾਉਣ ਵਿੱਚ ناکਾਮ ਰਹੇ ਤਾਂ ਫਿਰ ਤੁਸੀਂ ਮੇਰੇ Hindu ਭਰਾ ਨੂੰ ਆਪਣਾ ਮਜ਼ਹਬ ਕਬੂਲ ਕਰਨ ਦੀ ਕਦੇ ਵੀ ਮਜਬੂਰ ਨਹੀਂ ਕਰੋਗੇ ਚਾਂਦਨੀ ਦਾ ਚੋਕ ਸੀ ਹਨੇਰਾ ਅਲਗਦਾ ਸੀਸ ਗੰਜਿਆ ਸਾ ਮੇਰਾ ਦਰਦ ਦਾ ਗੁਰੂ ਸਾਹਿਬ ਨੇ ਕਿਹਾ ਕਿ ਹਿੰਦੂਆਂ ਦਾ ਭਗਵਾਨ ਮੁਸਲਮਾਨਾਂ ਦਾ ਅੱਲਾ ਤੇ ਸਾਡਾ ਵਾਹਿਗੁਰੂ ਇੱਕ ਹੀ ਤਾਂ ਹੈ